ਭੂਆ ਨੱਚ ਕੇ ਦਿਖਾ, ਬੋਲੀ ਚੱਕ ਕੇ ਦਿਖਾ, ਭੂਆ ਨੱਚ ਕੇ ਦਿਖਾ, ਬੋਲੀ ਚੱਕ ਕੇ ਦਿਖਾ, ਨੀ ਤੂੰ ਕਿਉਂ ਫੁੱਫੜ ਤੋਂ ਡਰਦੀ, ਵਿਹੜਾ ਪੱਟ ਕੇ ਦਿਖਾ, ਨੀ ਤੂੰ ਕਿਉਂ ਫੁੱਫੜ ਤੋਂ ਡਰਦੀ, ਵਿਹੜਾ ਪੱਟ ਕੇ ਦਿਖਾ। ਸਾਰੇ ਤਾਂ ਭਾਂਡੇ ਮੈਂ ਪੇਕਿਆਂ ਤੋਂ ਲਿਆਈ, ਸਾਰੇ ਤਾਂ ਭਾਂਡੇ ਮੈਂ ਪੇਕਿਆਂ ਤੋਂ ਲਿਆਈ, ਟੁੱਟੀ ਜਿਹੀ ਬਾਟੀ ਇੱਕ ਸੱਸ ਦੀ ਆ, ਜਦੋਂ ਲੜਦੀ ਤਾਂ ਘਰ ਘਰ ਦੱਸਦੀ ਆ, ਜਦੋਂ ਲੜਦੀ ਤਾਂ ਘਰ ਘਰ ਦੱਸਦੀ ਆ। ਬਣ ਕੇ ਪਟੋਲਾ ਮਾਮੀ ਆਈ, ਪੈਰੀਂ ਝਾਂਜਰਾਂ ਪਾਈਆਂ, ਬਣ ਕੇ ਪਟੋਲਾ ਮਾਮੀ ਆਈ, ਪੈਰੀਂ ਝਾਂਜਰਾਂ ਪਾਈਆਂ, ਜਾਗੋ ਸਿਰ ਤੇ ਰੱਖ ਗਿੱਧੇ ਵਿੱਚ ਖੜ੍ਹ ਕੇ ਬੋਲੀਆਂ ਪਾਈਆਂ। ਇਹਨਾਂ ਦਾਦਕੀਆਂ ਨੂੰ ਵੇਖ ਤਰੇਲੀਆਂ ਆਈਆਂ, ਇਹਨਾਂ ਦਾਦਕੀਆਂ ਨੂੰ ਦੇਖ ਤਰੇਲੀਆਂ ਆਈਆਂ, ਭੂਆ ਨਖਰੋ ਨੂੰ ਵੇਖ ਤਰੇਲੀਆਂ ਆਈਆਂ, ਭੂਆ ਨਖਰੋ ਨੂੰ ਵੇਖ ਤਰੇਲੀਆਂ ਆਈਆਂ। ਚਾਚੀ ਨੱਚੇ ਭੂਆ ਨੱਚੇ ਛੜਾ ਵੇਖ ਕੇ ਕੰਬੇ, ਚਾਚੀ ਨੱਚੇ ਭੂਆ ਨੱਚੇ ਛੜਾ ਵੇਖ ਕੇ ਕੰਬੇ, ਨੀ ਅੱਜ ਮੇਲ ਨਾਨਕਾ ਲਾਉਂਦਾ ਦੇਖ ਦੜੰਗੇ, ਨੀ ਅੱਜ ਮੇਲ ਨਾਨਕਾ ਲਾਉਂਦਾ ਦੇਖ ਦੜੰਗੇ, ਨੀ ਅੱਜ ਮੇਲ ਨਾਨਕਾ। ਵਗਦੀ ਨਦੀ ਦੇ ਵਿੱਚ ਸੁੱਟ ਆਈ ਗੋਲਾ, ਵਗਦੀ ਨਦੀ ਦੇ ਵਿੱਚ ਸੁੱਟ ਆਈ ਗੋਲਾ, ਮਾਹੀ ਮਾਰੇ ਵਾਜਾਂ ਨੀ ਮੈਂ ਹਾਂਜੀ ਹਾਂਜੀ ਬੋਲਾਂ, ਮਾਹੀ ਮਾਰੇ ਵਾਜਾਂ ਨੀ ਮੈਂ ਹਾਂਜੀ ਹਾਂਜੀ ਬੋਲਾਂ। ਬੱਲੇ ਬੱਲੇ ਬਈ ਚੌਲਾਂ ਦਾ ਕੜਾਹ ਵੰਡਣਾ, ਬੱਲੇ ਬੱਲੇ ਬਈ ਚੌਲਾਂ ਦਾ ਕੜਾਹ ਵੰਡਣਾ, ਮੇਰੀ ਨਣਦ ਦਾ ਹੋਇਆ ਅੱਜ ਮੰਗਣਾ, ਚੌਲਾਂ ਦਾ ਕੜਾਹ ਵੰਡਣਾ, ਮੇਰੀ ਨਣਦ ਦਾ ਹੋਇਆ ਅੱਜ ਮੰਗਣਾ, ਚੌਲਾਂ ਦਾ ਕੜਾਹ ਵੰਡਣਾ। ਭੰਬੀਰੀਏ ਨੀ ਨਦੀ ਕਿਨਾਰੇ ਉੱਡਿਆ ਕਰ, ਭੰਬੀਰੀਏ ਨੀ ਨਦੀ ਕਿਨਾਰੇ ਉੱਡਿਆ ਕਰ, ਉੱਡ ਉੱਡ ਕੇ ਨੀ ਮਾਸੀ ਨਖਰੋ ਦੇ ਲੜਿਆ ਕਰ, ਉੱਡ ਉੱਡ ਕੇ ਨੀ ਮਾਸੀ ਨਖਰੋ ਦੇ ਲੜਿਆ ਕਰ, ਲੜ ਲੜ ਕੇ ਨੀ ਲਾਲ ਧੱਫੜ ਕਰਿਆ ਕਰ, ਲੜ ਲੜ ਕੇ ਨੀ ਲਾਲ ਧੱਫੜ ਕਰਿਆ ਕਰ। ਮਾਹੀ ਨਿੰਮਾ ਨਿੰਮਾ ਤੱਕੇ ਨਾਲੇ ਹੱਸਦਾ ਨੀ, ਹਾਏ ਮਰ ਗਈ ਮਾਹੀ ਦਿਲ ਵਾਲੀ ਗੱਲ ਕਿਉਂ ਨਾ ਦੱਸਦਾ ਨੀ, ਹਾਏ ਮਰ ਗਈ। ਸੱਸ ਕਪੱਤੀ ਨਣਦ ਕੁਆਰੀ, ਮੇਰੇ ਦਿਲ ਤੇ ਫਿਰਦੀ ਆਰੀ, ਪਰ ਮਾਹੀ ਮੇਰਾ ਮੈਨੂੰ ਜੱਚਦਾ ਨੀ, ਹਾਏ ਮਰ ਗਈ, ਪਰ ਮਾਹੀ ਮੇਰਾ ਬੜਾ ਮੈਨੂੰ ਜੱਚਦਾ ਨੀ, ਹਾਏ ਮਰ ਗਈ, ਮੇਰਾ ਮਾਹੀ ਬੜਾ ਮੈਨੂੰ ਜੱਚਦਾ ਨੀ, ਹਾਏ ਮਰ ਗਈ। ਬੋਲੀ ਦੇ ਨਾਲ ਬੋਲੀ ਜੋੜ ਕੇ ਨਾਨਕਿਆਂ ਨੇ ਨੱਚਣਾ, ਬੋਲੀ ਦੇ ਨਾਲ ਬੋਲੀ ਜੋੜ ਕੇ ਨਾਨਕਿਆਂ ਨੇ ਨੱਚਣਾ, ਵਿਹੜਾ ਦਾਦਕਿਆਂ ਦਾ ਅੱਡੀ ਮਾਰ ਕੇ ਪੱਟਣਾ, ਵਿਹੜਾ ਦਾਦਕਿਆਂ ਦਾ ਅੱਡੀ ਮਾਰ ਕੇ ਪੱਟਣਾ।
ਰੱਸਾ ਤੜਾ ਕੇ ਵਿਹੜੇ ਆ ਗਈ, ਰੱਸਾ ਤੜਾ ਕੇ ਵਿਹੜੇ ਆ ਗਈ, ਕਿਹੜਾ ਸੰਗਲ ਪਾਵੇ ਨੀ ਮੁੰਡੇ ਦੀ ਭੂਆ, ਨੀ ਮੁੰਡੇ ਦੀ ਭੂਆ ਐਂ ਦੜੰਗੇ ਲਾਵੇ, ਨੀ ਮੁੰਡੇ ਦੀ ਭੂਆ ਐਂ ਦੜੰਗੇ ਲਾਵੇ, ਨੀ ਮੁੰਡੇ ਦੀ ਭੂਆ। ਬਾਗਾਂ ਦੇ ਵਿੱਚ ਕੋਇਲ ਬੋਲਦੀ, ਬੋਲੇ ਹਾਣੋ ਹਾਣੀ। ਬਾਗਾਂ ਦੇ ਵਿੱਚ ਕੋਇਲ ਬੋਲਦੀ, ਬੋਲੇ ਹਾਣੋ ਹਾਣੀ। ਜੱਟੀ ਮਾਝੇ ਦੀ ਐਰ ਗੈਰ ਨਾ ਜਾਣੀ, ਜੱਟੀ ਮਾਝੇ ਦੀ ਐਰ ਗੈਰ ਨਾ ਜਾਣੀ, ਜੱਟੀ ਮਾਝੇ ਦੀ। ਨੀ ਮੈਂ ਬਣ ਕੇ ਮੇਲਣ ਆਈ, ਮੇਰਾ ਦਿੰਦਾ ਰੂਪ ਦੁਹਾਈ। ਅੱਡੀ ਮਾਰ ਮਾਰ ਧਰਤ ਹਿਲਾਈ, ਗਿੱਧੇ 'ਚ ਭੂਚਾਲ ਆ ਗਿਆ ਜਦੋਂ ਨੱਚੀਆਂ ਨਣਦ ਭਰਜਾਈ। ਗਿੱਧੇ 'ਚ ਭੂਚਾਲ ਆ ਗਿਆ ਜਦੋਂ ਨੱਚੀਆਂ ਨਣਦ ਭਰਜਾਈ।